ਭਾਈ ਕਸ਼ਮੀਰ ਸਿੰਘ, ਜਿਨ੍ਹਾਂ ਨੂੰ ਕਿ 26 ਮਈ 1990 ਨੂੰ ਇੱਕ ਝੂਠੇ ਪੁਲਿਸ ਮੁਕਾਬਲੇ ਦੇ ਵਿੱਚ ਫੜ ਕੇ ਸ਼ਹੀਦ ਕਰ ਦਿੱਤਾ ਗਿਆ ਸੀ। ਸੁਖਰਾਜ ਸਿੰਘ ਜੀ, ਕਿੰਨੀ ਕੁ ਉਮਰ ਸੀ ਜਦੋਂ ਤੁਹਾਡੇ ਭਰਾਤਾ ਸ਼ਹੀਦ ਹੁੰਦੇ ਨੇ ਤੁਹਾਡੀ?
ਮੇਰੀ ਉਮਰ 13 ਸਾਲ।
ਜਦੋਂ ਅਟੈਕ ਹੁੰਦਾ ਹੈ ਤੇ ਫਿਰ ਪਹਿਲਾਂ ਹੀ ਸੰਤਾਂ ਕੋਲ ਜਾਂਦੇ ਹਨ?
ਹਾਂਜੀ, ਹਾਂਜੀ।
ਜਿੱਦਣ ਅਟੈਕ ਹੁੰਦਾ, ਉਦਣ ਇਹ ਫਿਰ ਕਿਤੇ ਪਿੰਡ ਹੀ ਸਨ ਕਿ ਜਾਂ?
ਹਾਂਜੀ, ਬਾਹਰ ਹੀ।
ਉੱਥੋਂ ਨਿਕਲੇ ਆ?
ਹਾਂਜੀ, ਬਾਹਰ ਹੀ।
ਇਹ ਬਾਹਰ ਸੀਗੇ?
ਹਾਂਜੀ, ਹਾਂਜੀ। ਇਹ ਸੁਖਵਿੰਦਰ ਸਿੰਘ ਸੰਘਾ ਤੇ ਦੋਵੇਂ ਪਹਿਲੋਂ ਇਕੱਠੇ ਰਹੇ।
ਅੱਛਾ, ਸੁਖਵਿੰਦਰ ਸਿੰਘ ਸੰਘਾ ਤੁਹਾਡੇ ਪਿੰਡ ਦੇ ਲਾਗੇ ਪਿੰਡ ਆ ਉਹਨਾਂ ਦਾ ਵੀ।
ਹਾਂਜੀ, ਹਾਂਜੀ।
ਉਹ ਵੀ ਬੜਾ ਵੱਡਾ ਨਾਂ ਹੋਇਆ BTF ਦਾ।
ਬਹੁਤ ਜ਼ਿਆਦਾ।
ਹਾਂਜੀ।
ਫਿਰ ਪਾਰਟੀ ਜਿਹੜੀ ਆ ਨਾ, ਇਹਨੇ ਆਪਦੀ ਵੱਖਰੀ ਕਰ ਲਈ। ਅੱਛਾ। ਉਹ BTF ਦਾ ਸੀ। ਹਾਂ। ਇਹ ਫਿਰ ਲਿਬਰੇਸ਼ਨ ਨਾਲ।
ਅੱਛਾ, ਇਹ ਫਿਰ ਖਾਲਸਾ ਲਿਬਰੇਸ਼ਨ ਫੋਰਸ।
ਹਾਂਜੀ, ਖਾਲਸਾ।
ਮੈਂ ਵੇਖ ਰਿਹਾ ਇਸ਼ਤਿਹਾਰ ਦੇ ਵਿੱਚ ਵੀ ਜਿਹੜਾ ਵਾ ਉਹ ਗੁਰਜੰਟ ਸਿੰਘ ਬੁੱਧ ਸਿੰਘ ਵਾਲਾ ਦਾ ਨਾਮ ਹੀ ਹੈਗਾ।
ਬੁੱਧ ਸਿੰਘ ਵਾਲਾ।
ਵੈਸੇ ਚਾਰੇ ਜਥੇਬੰਦੀਆਂ ਦੇ ਹੀ ਮੁਖੀਆਂ ਦੇ ਨਾਂ ਨੇ। ਅੱਛਾ, ਕਿਸੇ ਵੱਡੇ ਕਾਰਨਾਮੇ ਦੇ ਵਿੱਚ ਕੋਈ ਜ਼ਿਕਰ ਆਉਂਦਾ ਇਹਨਾਂ ਦਾ ਜਾਂ ਤੁਸੀਂ ਸੁਣਿਆ ਕਿਤੇ ਕਿਸੇ ਵੱਡੀ ਕਾਰਵਾਈ 'ਚ ਕਿਤੇ ਨਾਂ ਆਵੇ?
ਜਿਹੜੀ ਵੱਡੀ ਕਾਰਵਾਈ ਆ, ਸਭ ਤੋਂ ਵੱਡੀ ਕਾਰਵਾਈ, ਲਾਗੇ ਸਾਡੇ ਪਿੰਡ ਇੱਕ ਰਿਹਾਇਸ਼ੀ ਆ ਨਾ। ਓਕੇ। ਉੱਥੇ ਫਿਰ ਇਹਨਾਂ ਨੇ ਰਾਤ CRP ਵਾਲੇ ਜਿਹੜੇ ਹੈਗਾ ਨਾ ਅਫਸਰ ਸਾਨੂੰ, ਓਕੇ। ਉਹ ਬਹੁਤ ਤੰਗ ਕਰਦਾ ਸੀ। ਓਕੇ। ਉਹਨਾਂ ਨੇ ਡੈਡੀ ਸਾਡੇ ਨੂੰ ਬਹੁਤ ਮਾਰਿਆ ਸੀ। ਓਕੇ। ਤੇ ਉਹ ਫਿਰ ਡੈਡੀ ਸਾਡਾ ਰੋ ਕੇ ਇਹਨਾਂ ਨੂੰ ਕਹਿੰਦਾ ਵੀ ਇਹਦੇ ਨਾਲੋਂ ਚੰਗਾ ਤੇ ਤੁਸੀਂ ਮੈਨੂੰ ਮਾਰ ਦਿਓ ਤੇ ਚੰਗਾ।
ਤੁਹਾਡੇ ਮਤਲਬ ਜਦੋਂ ਪੁਲਿਸ ਆਉਂਦੀ ਸੀ, ਤੁਹਾਡੇ ਪਿਤਾ ਜੀ ਨੂੰ ਫੜ ਕੇ ਖੜਦੇ ਰਹੇ ਆ?
ਹਾਂਜੀ, ਹਾਂਜੀ।
ਉਹਨਾਂ ਨੂੰ ਤੇ ਫਿਰ ਬੜਾ ਤਸ਼ੱਦਦ ਹੋਇਆ।
ਉਹਨਾਂ ਨੂੰ ਬਹੁਤ ਮਾਰਿਆ। ਉਹ ਵੀ ਇਹੋ ਹੀ ਆਂਹਦੇ ਕਿ ਬਾਪੂ ਨੂੰ ਖਾਂਦਾ ਰਿਹਾ, ਬਾਪੂ ਨੂੰ ਖਾਂਦਾ ਰਿਹਾ ਏ।
ਬਾਪੂ ਕੋਲੋਂ ਕੀ ਖਾਣਾ ਸੀ?
ਬਾਪੂ ਕੋਲੋਂ ਉਹ ਤੇ 1500 ਰੁਪਈਆ ਉਹਦੀ ਪਿਲਸਣ ਆਉਂਦੀ, ਅੱਛਾ। ਮਹੀਨੇ ਦੀ ਬੁਢੇਪਾ। ਅੱਛਾ। ਤੇ ਕੋਈ ਇਸ ਤਰ੍ਹਾਂ ਹੀ ਕੋਈ ਦੇ ਜਾਂਦਾ ਸੀ ਕੋਈ 2000, 3000, ਕਿ ਮੈਨੂੰ ਆਖਣਾ, ਲੈ ਇਹਨੂੰ ਵਾਧੂ ਪੈਸੇ ਆਉਂਦੇ। ਵਾਧੂ ਮੈਨੂੰ ਕਿੱਥੋਂ ਆਉਣੇ ਸੀ? ਜੇ ਮੇਰੇ ਕੋਲ ਵਾਧੂ ਪੈਸੇ ਹੁੰਦੇ ਤੇ ਮੈਂ ਗੱਡੀਆਂ 'ਚ ਨਾ ਚੜ੍ਹਿਆ ਫਿਰਦਾ।
ਚੌਥੇ ਵਾਲੇ ਪੈਸੇ ਵੀ ਆਂਹਦੇ ਕੋਈ ਕਮੇਟੀ ਕਮੱਟੀ ਚੁੱਕ ਕੇ
ਹਾਂਜੀ, ਹਾਂਜੀ, ਕਮੇਟੀ ਪਾਈ ਸੀ ਤੇ ਉਹ ਚੁੱਕੀ ਫਿਰ 10,000 ਦੀ ਤੇ ਫਿਰ ਚੌਥਾ ਕੀਤਾ।
ਆਹ ਲਓ, ਇਹ ਅੱਜ 40,000 ਰੁਪਈਏ ਦੀ ਭੇਟਾ ਅਸੀਂ ਤੁਹਾਡੇ ਸਪੁਰਦ ਕਰ ਰਹੇ ਹਾਂ।
ਤੇ ਮਹਾਰਾਜ ਪਰਮਾਤਮਾ ਚੜ੍ਹਦੀ ਕਲਾ ਕਰੇ ਤੁਹਾਡੀ ਵੀ, ਉਹਨਾਂ ਵੀਰਾਂ ਦੀ ਵੀ ਚੜ੍ਹਦੀ ਕਲਾ ਕਰੇ, ਤੁਹਾਡੀਆਂ ਵੱਡੀਆਂ ਉਮਰਾਂ ਕਰੇ ਮਹਾਰਾਜ ਪਰਮਾਤਮਾ।
ਵਧੀਆ ਤਰੀਕੇ ਨਾਲ ਬਾਪੂ ਜੀ ਦੀ ਅੰਤਮ ਅਰਦਾਸ ਕਰਨੀ ਆ, ਆਈਆਂ ਸੰਗਤਾਂ ਦਾ ਵਧੀਆ ਵਧੀਆ ਜਲ ਪਾਣੀ ਨਾਲ ਜਿਹੜਾ ਵਾ ਸੇਵਾ ਕਰਨੀ ਆ।
ਠੀਕ ਹੈ।
ਤੇ ਹੋਰ ਲੋੜ ਪਏਗੀ ਖਰਚੇ ਦੀ, ਫੇਰ ਆ ਜਾਇਓ। ਸੰਘਰਸ਼ ਦਾ ਸੱਚ ਪ੍ਰੋਗਰਾਮ ਵੇਖਣ ਵਾਲੀਆਂ ਸਾਰੀਆਂ ਸੰਗਤਾਂ ਨੂੰ ਮੇਰੇ ਵੱਲੋਂ, ਯਾਨੀ ਬਲਵਿੰਦਰ ਸਿੰਘ PAKHOKE ਵੱਲੋਂ ਆਪ ਸਭ ਨੂੰ ਫਤਿਹ ਪ੍ਰਵਾਨ ਹੋਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਦਫ਼ਤਰ ਵਿਖੇ ਪਹੁੰਚੇ ਨੇ ਜੀ ਸਰਦਾਰ ਸੁਖਰਾਜ ਸਿੰਘ ਜੀ, ਜੋ ਕਿ ਛੋਟੇ ਭਰਾ ਨੇ ਸ਼ਹੀਦ ਭਾਈ ਕਸ਼ਮੀਰ ਸਿੰਘ ਸਨ ਆਫ ਧਰਮ ਸਿੰਘ, ਪਿੰਡ ਝੰਡੇਰ, ਜ਼ਿਲ੍ਹਾ ਤਰਨਤਾਰਨ।
ਭਾਈ ਕਸ਼ਮੀਰ ਸਿੰਘ, ਜਿਨ੍ਹਾਂ ਨੂੰ ਕਿ 26 ਮਈ 1990 ਨੂੰ ਇੱਕ ਝੂਠੇ ਪੁਲਿਸ ਮੁਕਾਬਲੇ ਦੇ ਵਿੱਚ ਫੜ ਕੇ ਸ਼ਹੀਦ ਕਰ ਦਿੱਤਾ ਗਿਆ ਸੀ। ਕੀ ਕੁਝ ਹੋਇਆ ਬੀਤਿਆ ਤੇ ਕਿਵੇਂ ਹੁਣ ਤੱਕ ਦੀ ਜ਼ਿੰਦਗੀ ਚੱਲ ਰਹੀ ਆ, ਗੱਲਬਾਤ ਕਰਦੇ ਹਾਂ ਸਰਦਾਰ ਸੁਖਰਾਜ ਸਿੰਘ ਹੋਣਾਂ ਦੇ ਨਾਲ। ਸਰਦਾਰ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਛਾ, ਸੁਖਰਾਜ ਸਿੰਘ ਜੀ, ਕਿੰਨੀ ਕੁ ਉਮਰ ਸੀ ਜਦੋਂ ਤੁਹਾਡੇ ਭਰਾਤਾ ਸ਼ਹੀਦ ਹੁੰਦੇ ਨੇ ਤੁਹਾਡੀ?
ਮੇਰੀ ਉਮਰ 13 ਸਾਲ ਦੀ।
13 ਸਾਲ ਤਕਰੀਬਨ ਸਾਨੂੰ ਸਾਰੀ ਹੋਸ਼ ਹੋਣੀ ਆ।
ਸੰਭਾਲ ਹੀ।
ਜੋ ਵੀ ਹੋਇਆ ਬੀਤਿਆ।
ਹਾਂਜੀ।
ਤੇ ਅਸਲ ਦੇ ਵਿੱਚ ਭਾਈ ਕਸ਼ਮੀਰ ਸਿੰਘ ਖਾੜਕੂਆਂ ਦੇ ਨਾਲ ਕਿਵੇਂ ਜਾ ਰਲੇ ਸੀਗੇ?
ਕਿਵੇਂ ਉਦੋਂ ਫਿਰ ਦਰਬਾਰ ਸਾਹਿਬ ਜਦੋਂ ਅਟੈਕ ਹੋਇਆ ਨਾ, ਹਾਂਜੀ, ਉਦੋਂ ਫਿਰ ਜ਼ਿਆਦਾਤਰ
ਠੀਕ ਹੈ।
ਫੈਡਰੇਸ਼ਨ ਪਾਰਟੀ ਨਾਲ ਰਹਿੰਦੇ। ਤੇ ਉਸ ਟਾਈਮ ਫਿਰ ਫੈਡਰੇਸ਼ਨ ਪਾਰਟੀ ਤੋਂ ਫਿਰ ਇਹ ਸੰਤਾਂ ਨਾਲ ਜਾ ਮਿਲੇ। ਅੱਛਾ। ਸੰਤਾਂ ਤੋਂ।
ਇਹ ਦਰਬਾਰ ਸਾਹਿਬ ਦੇ ਹਮਲੇ ਤੋਂ ਪਹਿਲਾਂ ਦੀ ਗੱਲ ਆ?
ਹਾਂਜੀ, ਹਮਲੇ ਤੋਂ ਪਹਿਲਾਂ ਦੀ ਗੱਲ।
ਓਕੇ।
ਤੇ ਪੜ੍ਹਾਈ ਕਰਕੇ ਉਸ ਵੇਲੇ ਫਿਰ ਇਸ ਲਹਿਰ ਨੂੰ ਤੁਰ ਪਏ। ਓਕੇ। ਇਸ ਲਹਿਰ ਤੋਂ ਫਿਰ
ਜਦੋਂ ਅਟੈਕ ਹੁੰਦਾ ਹੈ ਤੇ ਫਿਰ ਪਹਿਲਾਂ ਹੀ ਸੰਤਾਂ ਕੋਲ ਜਾਂਦੇ ਹਨ?
ਹਾਂਜੀ, ਹਾਂਜੀ।
ਜਿੱਦਣ ਅਟੈਕ ਹੁੰਦਾ, ਉਦਣ ਇਹ ਫਿਰ ਕਿਤੇ ਪਿੰਡ ਹੀ ਸਨ ਕਿ ਜਾਂ?
ਹਾਂਜੀ, ਬਾਹਰ ਹੀ।
ਉੱਥੋਂ ਨਿਕਲੇ ਆ?
ਹਾਂਜੀ, ਬਾਹਰ ਹੀ।
ਇਹ ਬਾਹਰ ਸੀਗੇ?
ਹਾਂਜੀ, ਹਾਂਜੀ।
ਠੀਕ ਆ।
ਹਾਂਜੀ।
ਤੇ ਇਹ ਫਿਰ ਕਿੰਨਾ ਕੁ ਚਿਰ ਭਗੌੜਾ ਰਹੇ ਆ? ਕਦੋਂ ਪੁਲਿਸ ਨੂੰ ਪਤਾ ਲੱਗਦਾ ਵੀ ਇਹ ਬੰਦਾ ਖਾੜਕੂਆਂ ਦੇ ਵਿੱਚ ਰੱਖਦਾ ਲਿੰਕ?
ਇਹ ਫਿਰ 5 ਸਾਲ ਭਗੌੜਾ ਰਿਹਾ ਵਾ।
5 ਸਾਲ?
ਹਾਂਜੀ।
ਯਾਨੀ ਕਿ 85, 84 ਤੋਂ ਬਾਅਦ ਫਿਰ 85 ਚ ਰੌਲਾ ਪੈ ਗਿਆ ਇਹਦਾ।
ਹਾਂਜੀ, ਹਾਂਜੀ।
ਅੱਛਾ।
ਤੇ ਇਹ ਸੁਖਵਿੰਦਰ ਸਿੰਘ ਸੰਘਾ ਤੇ ਇਹ ਦੋਵੇਂ ਪਹਿਲੋਂ ਇਕੱਠੇ ਰਹੇ।
ਅੱਛਾ, ਸੁਖਵਿੰਦਰ ਸਿੰਘ ਸੰਘਾ ਤੁਹਾਡੇ ਪਿੰਡ ਦੇ ਲਾਗੇ ਪਿੰਡ ਆ ਉਹਨਾਂ ਦਾ ਵੀ।
ਹਾਂਜੀ, ਹਾਂਜੀ।
ਉਹ ਵੀ ਬੜਾ ਵੱਡਾ ਨਾਂ ਹੋਇਆ BTF ਦਾ।
ਬਹੁਤ ਜ਼ਿਆਦਾ।
ਹਾਂਜੀ।
ਤੇ ਉੱਥੋਂ ਫਿਰ ਉਹਦੇ ਨਾਲੋਂ ਫਿਰ ਪਾਰਟੀ ਜਿਹੜੀ ਆ ਨਾ ਇਹਨੇ, ਹਾਂਜੀ, ਇਹਨੇ ਆਪਦੀ ਵੱਖਰੀ ਕਰ ਲਈ। ਅੱਛਾ। ਉਹ BTF ਦਾ ਸੀ। ਹਾਂ। ਇਹ ਫਿਰ ਲਿਬਰੇਸ਼ਨ ਨਾਲ ਹੋ ਗਿਆ।
ਅੱਛਾ, ਇਹ ਫਿਰ ਖਾਲਸਾ ਲਿਬਰੇਸ਼ਨ ਫੋਰਸ ਨਾਲ।
ਹਾਂਜੀ, ਖਾਲਸਾ।
ਮੈਂ ਵੇਖ ਰਿਹਾ ਇਸ਼ਤਿਹਾਰ ਦੇ ਵਿੱਚ ਵੀ ਜਿਹੜਾ ਵਾ ਉਹ ਗੁਰਜੰਟ ਸਿੰਘ ਬੁੱਧ ਸਿੰਘ ਵਾਲਾ ਦਾ ਨਾਮ ਹੀ ਹੈਗਾ।
ਬੁੱਧ ਸਿੰਘ ਵਾਲਾ।
ਵੈਸੇ ਚਾਰੇ ਜਥੇਬੰਦੀਆਂ ਦੇ ਹੀ ਮੁਖੀਆਂ ਦੇ ਨਾਂ ਨੇ।
ਹਾਂਜੀ, ਮੁਖੀ।
ਅੱਛਾ, ਇਹਦਾ ਮਤਲਬ ਵੀ ਇਹ ਮੇਨ ਇਹਨਾਂ ਦਾ KLF ਨਾਲ ਫਿਰ ਹੋ ਗਿਆ।
ਹਾਂਜੀ, ਹਾਂਜੀ।
ਅੱਛਾ, ਕਿਸੇ ਵੱਡੇ ਕਾਰਨਾਮੇ ਦੇ ਵਿੱਚ ਕੋਈ ਜ਼ਿਕਰ ਆਉਂਦਾ ਇਹਨਾਂ ਦਾ, ਜਾਂ ਤੁਸੀਂ ਸੁਣਿਆ ਕਿਤੇ ਕਿਸੇ ਵੱਡੀ ਕਾਰਵਾਈ 'ਚ ਕਿਤੇ ਨਾਂ ਆਵੇ?
ਜਿਹੜੀ ਵੱਡੀ ਕਾਰਵਾਈ ਆ, ਸਭ ਤੋਂ ਵੱਡੀ ਕਾਰਵਾਈ, ਲਾਗੇ ਸਾਡੇ ਪਿੰਡ ਇੱਕ ਰਿਹਾਇਸ਼ੀ ਆ ਨਾ। ਓਕੇ। ਉੱਥੇ ਫਿਰ ਇਹਨਾਂ ਨੇ ਰਾਤ CRP ਵਾਲੇ ਜਿਹੜੇ ਹੈਗਾ ਨਾ ਅਫਸਰ ਸਾਨੂੰ, ਓਕੇ। ਉਹ ਬਹੁਤ ਤੰਗ ਕਰਦਾ। ਓਕੇ। ਉਹਨਾਂ ਨੇ ਡੈਡੀ ਸਾਡੇ ਨੂੰ ਬਹੁਤ ਮਾਰਿਆ ਸੀ। ਓਕੇ। ਤੇ ਉਹ ਫਿਰ ਡੈਡੀ ਸਾਡਾ ਰੋ ਕੇ ਇਹਨਾਂ ਨੂੰ ਕਹਿੰਦਾ ਵੀ ਇਹਦੇ ਨਾਲੋਂ ਚੰਗਾ ਤੇ ਤੁਸੀਂ ਮੈਨੂੰ ਮਾਰ ਦਿਓ ਤੇ ਚੰਗਾ। ਅੱਛਾ। ਇਹ ਆਂਹਦੇ ਵੀ ਕੀ ਗੱਲ ਹੋਈ ਆ ਤੁਹਾਨੂੰ, ਕੀ ਤੰਗੀ ਕੀ ਆ? ਹਾਂ। ਉਹ ਆਂਹਦਾ ਵੀ ਰੋਜ਼ ਤੇ ਇੱਥੇ ਠੁੱਡ ਮਾਰ ਕੇ ਜਾਂਦਾ ਤੇ ਮੈਂ ਕਦੀ ਕਿਸੇ ਕੋਲ ਉਂਗਲ ਨਹੀਂ ਖੁਆਈ।
ਤੇ ਇਹਨਾਂ ਨੇ ਆਖਿਆ, ਕੋਈ ਗੱਲ ਨਹੀਂ, ਫਿਰ ਆਪਾਂ ਕਰ ਲੈਂਦੇ ਆਂ ਜਿਸ ਤਰ੍ਹਾਂ ਮਸਲਾ ਹੱਲ ਹੁੰਦਾ। ਇਹ ਫਿਰ ਰਾਤ ਗਸ਼ਤ ਕਰਦੀ ਹੁੰਦੀ CRP।
Okay.
1 ਵਜੇ ਪੂਰੇ ਜਾਂਦੇ ਹੁੰਦੇ, ਖਵਾਸਪੁਰੇ ਚੌਂਕੀ ਸੀ ਤੇ ਤਰਨਤਾਰਨ ਗੇੜਾ ਮਾਰ ਕੇ ਇੱਥੋਂ ਕਿਤੇ ਥਾਣਿਆਂ ਠੂਣਿਆਂ 'ਚ ਹੋ ਕੇ ਜਾਂਦੇ।
ਓਕੇ।
ਇਹਨਾਂ ਨੇ ਫਿਰ ਰੈਸ਼ੀਆਂ ਨੇ ਪਿੰਡ ਦੇ ਸਕੂਲ ਦੇ ਆ ਨਾ ਜਿਹੜਾ ਸੜਕ ਦੇ ਉੱਤੇ ਸਰਕਾਰੀ।
ਠੀਕ ਹੈ।
ਉਹਦੀ ਮਤਲਬ ਕੰਧ ਉਧੇੜ ਕੇ ਨਾ ਵਾਹਵਾ, ਹਾਂ, 50 ਕੁ ਫੁੱਟ ਤਾਈਂ, ਹਾਂ, 100 ਤਾਈਂ। ਇਹ ਫਿਰ ਇੱਕ ਸਰਵਣ ਸਿੰਘ ਜਵੰਦਾ ਸ਼ਹੀਦ।
ਓਕੇ।
ਇੱਕ ਬਾਠਾਂ ਦਾ ਸੀ ਮੁੰਡਾ, ਬਾਠ ਪਿੰਡ ਜਿਹੜਾ ਲਾਗੇ।
ਓਕੇ।
ਚਤਰਾ, ਚਤਰਾ ਆਂਹਦੇ ਸੀ ਉਹਨੂੰ, ਡਾਕਟਰ, ਡਾਕਟਰ।
ਓਕੇ।
ਤੇ ਇਹ ਪੰਜ ਛੇ ਬੰਦੇ ਸੀ ਜਾਣੀ ਕਿ।
ਓਕੇ।
ਇਹਨਾਂ ਨੇ ਫਿਰ ਵੱਡਾ ਕਾਰਨਾਮਾ ਜਿਹੜਾ ਸਭ ਤੋਂ ਉਹ ਕੀਤਾ।
ਅੱਛਾ।
ਉਹ 16 ਬੰਦੇ CRP ਦੇ ਜਿਹੜੇ, ਉਹ ਫਿਰ ਵੱਡੀ GPM gun ਸੀ ਇੱਕ ਤੇ ਪੰਜ ਛੇ ਸਾਲਟਾਂ ਸੀ, ਉਹ ਉਹਨਾਂ ਨੇ ਇੱਥੇ ਮਾਰੇ। ਉਦੋਂ ਫਿਰ ਜ਼ਿੰਮੇਵਾਰੀ ਲਈ ਹੈ।
ਫੇਰ ਲਾਲਾ ਲਾਲਾ ਹੋ ਗਈ।
ਉਦੋਂ ਸਾਡੇ ਘਰ ਦੇ ਹਾਲਾਤ ਜਿਹੜੇ।
ਅੱਛਾ, ਉਹ ਜਿਹੜਾ ਠੁੱਡ ਮਾਰਦਾ ਹੁੰਦਾ ਸੀ ਅਫਸਰ, ਸੋਧ ਤਾ ਉੱਥੇ?
ਹਾਂਜੀ, ਸੋਧ ਤਾ।
ਉੱਥੇ ਹੀ ਸੋਧ ਦਿੱਤਾ।
ਸੋਧ ਤਾ ਹੈ।
ਠੀਕ ਆ। ਹਾਂਜੀ। ਅੱਛਾ, ਉਸ ਗੱਲ ਤੋਂ ਬਾਅਦ ਫਿਰ ਜਦੋਂ ਨਾਂ ਆ ਗਿਆ ਅਖਬਾਰਾਂ 'ਚ, ਸਾਰੇ ਲਾਲਾ ਲਾਲਾ।
ਅਖਬਾਰਾਂ 'ਚ। ਇਹਨੇ ਆਖਿਆ ਵੀ ਹੁਣ ਮੈਂ ਅੱਗੇ ਜੋ ਕੀਤਾ ਚੁੱਪ ਚਾਂਤ ਕਰ ਛੱਡਿਆ ਵਾ।
ਠੀਕ ਆ।
ਹੁਣ ਮੇਰੇ ਕੋਲ ਅਸਲਾ ਸਾਰਾ ਆਪਣਾ ਵਾ ਤੇ ਹੁਣ ਮੈਂ ਜ਼ਿੰਮੇਵਾਰੀ ਲੈਣੀ ਹੈ।
ਓਕੇ।
ਤੇ ਆਪਣਾ ਘਰ ਦਾ ਤੁਸੀਂ ਬੰਦੋਬਸਤ ਪਈ ਆਪਦਾ ਕਰ ਲਓ।
ਅੱਛਾ।
ਅਸੀਂ ਫਿਰ ਸਾਰੇ ਉਦੋਂ ਫਿਰ ਘਰੋਂ ਆਸੇ ਪਾਸੇ ਹੋ ਗਏ।
ਘਰੋਂ ਲਾਂਭੇ ਰਹੇ ਆ।
ਘਰੋਂ ਫਿਰ, ਤੇ ਉਦੋਂ ਤੋਂ ਫਿਰ ਉਹਨਾਂ ਨੇ ਆਖਿਆ, ਫਿਰ ਭਗੌੜਾ ਕਰਾਰ ਲਿਖ ਤਾ ਵੀ ਇਹਨਾਂ ਦਾ ਜਿੱਥੇ ਵੀ ਟੱਬਰ ਜਿੱਥੇ ਫੜੀ ਦਾ, ਜਿਸ ਤਰ੍ਹਾਂ ਸੰਘਾ ਸਾਹਿਬ ਦੇ ਦੋ ਭਾਈ ਸੀ, ਬਿੱਟੂ ਤੇ ਬਿੱਲੂ, ਉਹਨਾਂ ਨੂੰ ਮਾਰ ਤਾ, ਮੁੜ ਕੇ ਫੜ ਕੇ ਹੀ ਮਾਰ ਤਾ।
ਠੀਕ ਹੈ।
ਆਂਹਦੇ ਸੀ ਵੀ ਜਿਹੜਾ ਦਾਅ ਆਉਂਦਾ ਇਹਨਾਂ ਦਾ ਟੱਬਰ ਦਾ ਜੀ ਮਾਰ ਦਿਓ। ਫਿਰ ਅਸੀਂ ਸਾਰਾ ਆਪਣਾ ਘਰ ਨਹੀਂ ਬੈਠੇ।
ਓਕੇ।
ਫਿਰ ਇਸ ਤਰ੍ਹਾਂ ਹੀ ਫਿਰ ਘਰ ਢਹਿ ਢੇਰੀ ਹੋ ਗਿਆ। ਇਸ ਤਰ੍ਹਾਂ ਹੀ ਸਾਰੇ ਘਰ ਜਿਹੜੇ ਘਰੋਂ ਬੇਘਰ ਹੋ ਗਏ ਘਰੋਂ।
ਤੁਹਾਡੇ ਮਤਲਬ ਜਦੋਂ ਪੁਲਿਸ ਆਉਂਦੀ ਸੀ, ਤੁਹਾਡੇ ਪਿਤਾ ਜੀ ਨੂੰ ਫੜ ਕੇ ਖੜਦੇ ਰਹੇ?
ਹਾਂਜੀ, ਹਾਂਜੀ।
ਉਹਨਾਂ ਨੂੰ ਤੇ ਫਿਰ ਬੜਾ ਤਸ਼ੱਦਦ ਹੋਇਆ।
ਉਹਨਾਂ ਨੂੰ ਬਹੁਤ ਮਾਰਿਆ, ਬਹੁਤ।
ਓਕੇ, ਠੀਕ ਆ।
ਉਹਨਾਂ ਨੂੰ ਤਾਂ ਬਹੁਤ ਜ਼ਿਆਦਾ ਮਾਰਿਆ।
ਕਿੰਨੇ ਭਰਾ ਹੋ ਤੁਸੀਂ ਸਾਰੇ?
ਅਸੀਂ ਅੱਠ ਭਰਾ ਹਾਂ।
ਅੱਛਾ।
ਅੱਠਾਂ 'ਚੋਂ ਹੁਣ ਅਸੀਂ ਤਿੰਨ ਰਹਿ ਗਏ ਹਾਂ।
ਇੱਕ ਤੇ ਸ਼ਹੀਦ ਹੋ ਗਿਆ।
ਹਾਂਜੀ।
ਤੇ ਬਾਕੀ ਚੌਂ ਨੂੰ ਕੀ ਹੋਇਆ?
ਤੇ ਇੱਕ ਸ਼੍ਰੋਮਣੀ ਕਮੇਟੀ 'ਚ ਸੀ ਇੱਥੇ ਅੰਮ੍ਰਿਤਸਰ ਸਾਹਿਬ ਡਿਊਟੀ ਸ਼ਹੀਦੀ।
ਓਕੇ।
ਉਹ ਕਾਰ ਪਾਰਕਿੰਗ 'ਚ ਨਾ ਗੱਡੀ ਲਵਾਉਣ ਲੱਗਾ ਸੀ ਕਾਰ।
ਓਕੇ।
ਤੇ ਉਹ ਮਗਰ ਲੋਹੇ ਦੇ ਪੈਪ ਲੱਗੇ ਸੀ। ਤੇ ਉਹ ਸਾਈਡ ਦੱਸਦਾ ਦੱਸਦਾ ਹੀ ਪਿਛਾਂਹ ਹਟਿਆ।
ਅੱਛਾ।
ਤੇ ਉਹ ਪੈਪ ਦੇ ਉੱਤੇ ਡਿੱਗ ਪਿਆ ਤੇ ਉਹ ਅਗਾੜੀ ਛੋਟਾ ਪੈਪ ਸੀ ਐਡੇ ਐਡੇ। ਉਹਨਾਂ ਦੇ ਵੱਜਾ ਤੇ ਨਾਲ ਜਿਹੜੇ ਵੱਜੇ ਉਹਨਾਂ ਦੇ।
ਓਏ ਹੋਏ।
ਉਹ ਫਿਰ ਉਹਨਾਂ ਦੀ।
ਅੱਛਾ, ਇਹ ਉੱਥੇ ਡੈਥ ਹੋ ਗਈ।
ਹਾਂਜੀ।
ਕੀ ਆਮਦਨ ਦਾ ਸਾਧਨ ਕੀ ਜੇ, ਪੈਲੀ ਬੰਨਾ ਕਿੰਨਾ ਕੁ ਆ?
ਆਮਦਨ ਦਾ ਸਾਧਨ ਪੈਲੀ ਇੱਕੋ ਹੀ ਕਿੱਲਾ ਵਾ।
ਠੀਕ ਆ।
ਤੇ ਇੰਨਾ ਵੀ ਕਣਕ ਪੱਠਾ ਹੋ ਜਾਂਦਾ ਵਾ।
ਠੀਕ ਆ।
ਤੇ ਚਲੋ ਡੰਗਰ ਗਾਂ ਆ ਇੱਕ, ਤੇ ਦੁੱਧ ਦੱਧ ਘਰ ਦਾ ਹੋ ਜਾਂਦਾ, ਇਸੇ ਕਰਕੇ ਆਖੀਦਾ ਇੰਨਾ ਕੀ ਆ, ਕੁਝ ਕਣਕ ਬੀਜ ਲਈਦੀ ਆ, ਚਲੋ ਕਣਕ ਹੋ ਜਾਂਦੀ ਘਰ ਦੀ।
ਖਾਣ ਜੋਗੀ ਕਣਕ ਹੋ ਗਈ, ਕੁਝ ਦੁੱਧ ਪਾ ਕੇ ਆਪਣਾ ਟਾਈਮ ਪਾਸ ਕਰ ਲਿਆ।
ਟਾਈਮ ਪਾਸ। ਤੇ ਜੇ ਦਿਹਾੜੀ ਕਿਤੇ ਮਿਲ ਗਈ ਤੇ ਉਹ ਕਰ ਲੈਣੀ ਆ, ਜੇ 2 ਮਹੀਨੇ ਲੱਗ ਗਏ, 3 ਲੱਗ ਗਏ, ਜਿੱਥੇ ਵੀ।
ਕਿਸ ਤਰ੍ਹਾਂ ਦੇ ਕੰਮ ਕਰਦੇ ਹੋ ਦਿਹਾੜੀ ਲਈ?
ਦਿਹਾੜੀ ਤੇ ਇਹੋ ਮਿਸਤਰੀਆਂ ਨਾਲ ਵੀ ਚੱਲ ਜਾਈਦਾ ਵਾ।
ਓਕੇ।
ਤੇ ਮਤਲਬ ਹੋਰ ਵੀ ਕਹੀ ਕੁਹਾੜੀ ਦਾ ਕੰਮ ਜੋ ਵੀ ਹੋਵੇ।
ਬੱਚੇ ਕਿੰਨੇ ਤੁਹਾਡੇ?
ਬੱਚੇ ਬੇਟਾ ਵਾ ਇੱਕ।
ਅੱਛਾ।
ਹਾਂਜੀ।
ਉਹ ਕੀ ਕਰਦਾ?
ਉਹ ਪੜ੍ਹਦਾ ਇੱਥੇ ਜੱਬੋਵਾਲ ਅਕੈਡਮੀ 'ਚ।
ਅੱਛਾ। ਹਾਂਜੀ। ਤੁਹਾਡਾ ਘਰ ਦੀ ਆਂਹਦੇ ਸੇਵਾ ਕੀਤੀ ਆ ਕਿਸੇ ਨੇ ਬਣਾ ਕੇ, ਘਰ ਢੱਠ ਗਿਆ ਸੀਗਾ?
ਹਾਂਜੀ, ਘਰ ਸਾਡੇ ਦੇ ਵੀ ਹਾਲਾਤ ਜਿਹੜੇ ਮਾੜੇ ਸੀ ਤੇ ਬੱਚੇ ਵੀ ਕਰਦੇ ਸੀ ਤੇ ਫਿਰ ਇਹਨਾਂ ਨੂੰ ਕਿਹਾ।
ਅੱਛਾ।
ਬਾਬਾ ਜੀ ਨੂੰ ਜੱਬੋਵਾਲ ਤੋਂ ਆ।
ਅੱਛਾ।
ਤੇ ਬਾਬਾ ਮਲਕੀਤ ਸਿੰਘ ਜੀ।
ਠੀਕ ਹੈ।
ਇਹਨਾਂ ਨੇ ਬਣਾ ਕੇ ਘਰ ਦੀ ਸੇਵਾ ਕੀਤੀ ਹੈ।
ਅੱਛਾ, ਘਰ ਉਹਨਾਂ ਬਣਾ ਕੇ ਦਿੱਤਾ।
ਹਾਂਜੀ।
ਚਲੋ ਧੰਨਵਾਦ ਜੀ ਬਾਬਾ ਜੀ ਦਾ, ਜੱਬੋਵਾਲ ਵਾਲਿਆਂ ਦਾ, ਜਿਨ੍ਹਾਂ ਨੇ ਇਸ ਸ਼ਹੀਦ ਸਿੰਘ ਦੇ ਘਰ ਦੇ ਉਹਨਾਂ ਦੇ ਸਿਰ ਤੇ ਛੱਤ ਬਣਾਈ ਆ। ਬੇਹੱਦ ਸ਼ੁਕਰਗੁਜ਼ਾਰ ਹਾਂ, ਕਿਉਂਕਿ ਅਸੀਂ ਤੇ ਇਹ ਸਮਝਦੇ ਹਾਂ ਵੀ ਸ਼ਹੀਦ ਪਰਿਵਾਰਾਂ ਨੂੰ ਕੋਈ ਸਰੋਪਾ ਵੀ ਦਿੰਦਾ ਤੇ ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਵੀ ਉਹਨਾਂ ਦੇ ਮਨਾਂ 'ਚ ਇਹਨਾਂ ਸ਼ਹੀਦਾਂ ਦੇ ਪ੍ਰਤੀ ਕੋਈ ਸਤਿਕਾਰ ਆ। ਤੇ ਹੋਰ ਕੋਈ ਗੱਲ ਵੀ ਜਿਸ ਤਰ੍ਹਾਂ ਪਤਾ ਲੱਗਾ ਵੀ ਤੁਹਾਡੇ ਪਿਤਾ ਜੀ ਬੜੇ ਬਿਮਾਰ ਰਹੇ ਮੰਜੀ ਤੇ ਪੁਲਿਸ ਤਸ਼ੱਦਦ ਨਾਲ ਹੀ।
ਹਾਂਜੀ, ਹਾਂਜੀ।
ਕਿੰਨਾ ਚਿਰ ਰਹੇ ਨੇ ਮੰਜੀ ਤੇ?
ਮੰਜੀ ਤੇ ਉਹ ਤਕਰੀਬਨ 9 ਸਾਲ ਰਹੇ ਆ।
9 ਸਾਲ ਮੰਜੀ ਤੇ ਰਹੇ ਆ?
ਹਾਂਜੀ। ਪਹਿਲੋਂ ਤੇ ਮਤਲਬ ਸੋਟੀ ਸਾਟੀ ਨਾਲ ਮਾੜਾ ਮੋਟਾ ਤੁਰ ਲੈਂਦੇ ਸੀ।
ਅੱਛਾ।
ਤੇ ਇੰਨਾ ਸੀ ਵੀ ਸਾਨੂੰ ਵੀ ਆਸਰਾ ਸੀ।
ਠੀਕ ਹੈ।
ਅੰਦਰ ਬਾਹਰ ਚੱਲ ਜਾਈਦਾ ਸੀ।
ਓਕੇ।
ਤੇ ਜਿਹੜੇ 2-3 ਸਾਲ ਬੀਤੇ ਆ ਨਾ, ਇਹ ਬਹੁਤ ਔਖੇ ਬੀਤੇ।
ਇਹ ਫਿਰ ਮੰਜੀ ਤੇ ਹੀ ਰਹੇ?
ਇਹ ਮੰਜੀ ਤੇ ਰਹੇ।
ਟੱਟੀ ਪਿਸ਼ਾਬ ਮੰਜੀ ਤੇ ਹੀ?
ਇੰਨਾ ਸੀ ਵੀ ਦੱਸ ਦਿੰਦੇ ਸੀ ਵੀ ਮੈਂ ਲੈਟਰਿਨ ਕਰਨੀ ਆ।
ਅੱਛਾ।
ਤੇ ਲੈਟਰਿਨ ਕਰਵਾ ਲਿਆਈ ਦੀ ਸੀ।
ਓਕੇ, ਫੜ ਫੜ
ਤੇ ਚਲੋ ਹੱਥ ਧਵਾ ਦਈਦੇ ਸਾਬਣ ਨਾਲ। ਤੇ ਪ੍ਰਸ਼ਾਦਾ ਪਾਣੀ ਛਕਾ ਦਈਦਾ ਸੀ। ਤੇ ਚਲੋ ਫੇਰ ਰਹਿਣਾ। ਤੇ ਮਤਲਬ ਜਿਹੜਾ ਬਾਥਰੂਮ ਆ, ਇਹ ਮੰਜੀ ਦੇ ਚਲੋ ਨਹੀਂ ਸੀ ਫਿਰ ਜਾਇਆ ਜਾਂਦਾ, ਤੇ ਛੋਟਾ ਜਿਹਾ ਪਲਾਸਟਿਕ ਦਾ ਬਾਲਟਾ ਰੱਖਿਆ, ਫਿਰ ਉਹਦੇ 'ਚ ਉਹਨੂੰ ਆਖਣਾ ਵੀ ਅਸੀਂ ਬਾਪੂ ਜੀ ਤੁਸੀਂ ਕਰ ਲਿਆ ਕਰੋ, ਦਿਨੇ ਤੇ ਚਲੋ ਅਸੀਂ ਤੁਹਾਨੂੰ ਕਰਵਾ ਦਿੰਦੇ ਹਾਂ, ਰਾਤ ਤੁਸੀਂ ਇੱਥੇ ਕਰ ਲਿਆ ਕਰੋ।
ਓਕੇ।
ਤੇ ਬਾਹਰ ਨਿਕਲਿਆ ਨਾ ਕਰੋ, ਐਵੇਂ ਕਿਤੇ ਡਿੱਗ ਪਏ ਤੁਸੀਂ ਤੇ ਫਿਰ ਸਾਨੂੰ ਵਖਤ ਪੈਣਾ ਜ਼ਿਆਦਾ।
ਅੱਛਾ, ਤੁਸੀਂ ਫੋਨ ਮੈਨੂੰ ਕੀਤਾ ਸੀ ਵੀ ਬਾਪੂ ਜੀ ਚੜ੍ਹਾਈ ਕਰ ਗਏ ਆ।
ਹਾਂਜੀ।
ਤੇ ਚੌਥਾ ਵੀ ਜਿਹੜੀ ਚੌਥੇ ਦੀ ਰਸਮ ਕਰਨ ਲੱਗਿਆਂ ਵੀ ਨਾ ਬੜੀ ਮੁਸ਼ਕਲ ਆਈ ਆ।
ਬਹੁਤ ਜ਼ਿਆਦਾ।
ਕੀ ਮਤਲਬ ਇੰਨੀ ਆਰਥਿਕ ਤੌਰ ਤੇ ਕਮਜ਼ੋਰੀ ਕਿਵੇਂ?
ਕਮਜ਼ੋਰੀ ਇਸੇ ਤਰ੍ਹਾਂ ਹੀ ਆ ਕਿ ਮਤਲਬ ਆਮਦਨ ਹੈ ਨਹੀਂ ਕਾਹੇ ਦੀ।
ਠੀਕ ਹੈ।
ਤੇ ਦਿਹਾੜੀ ਧੱਪਾ ਕਰਕੇ ਟਾਈਮ ਪਾਸ ਕਰੀਦਾ ਸੀ।
ਤੇ ਕੁਝ ਪੈਸੇ ਫੜ ਕੇ ਲੱਖ ਕੁ ਰੁਪਈਆ ਤੇ ਘਰ ਤੇ ਲਾਇਆ ਸੀ, ਜਿਹੜੀ ਬਾਬਾ ਜੀ ਨੇ ਸੇਵਾ ਕੀਤੀ।
ਅੱਛਾ, ਵਿੱਚ ਤੁਸੀਂ ਵੀ ਨਾਲ ਲੇਬਰ ਲੂਬਰ ਦਾ ਕੁਝ ਕੀਤਾ?
ਲੇਬਰ ਦਾ ਖਰਚਾ, ਹਾਂਜੀ, ਦਿੱਤਾ ਸੀ।
ਠੀਕ ਆ।
ਤੇ ਜੋ ਦਿੰਦੇ ਸੀ ਉਹ ਫਿਰ ਖਰਚਾ ਕਰਕੇ ਤੇ ਲਵਾਉਣਾ ਪੈਂਦਾ ਸੀ।
ਠੀਕ ਆ।
ਤੇ ਕੋਈ 30,000 ਇੱਕ ਫੜਿਆ ਤੇ ਲੱਖ ਕੁ ਰੁਪਈਆ ਇੱਕ ਫੜਿਆ, ਉਹ ਫਿਰ ਫੜ ਕੇ ਲਾਇਆ। ਓਕੇ। ਇਸ ਤਰ੍ਹਾਂ ਹੀ ਜਿਹੜੇ ਕੁਝ ਹੈਗੇ ਸੀ ਹੋਰ ਥੋੜ੍ਹੇ ਬਾਅਦ, ਉਹ ਵੀ ਅਸੀਂ ਲਾ ਲੂ ਦਿੱਤੇ ਵੀ ਚਲੋ ਮੂੰਹ ਸਿਰ ਬਣ ਜੂ ਘਰ ਦਾ। ਗੇਟ ਗੂਟ ਲਵਾ ਤਾ ਵੀ ਕੋਈ ਚਲੋ ਸਾਡੇ ਅੰਦਰ ਕੋਈ ਉਹੋ ਜਿਹਾ, ਮਤਲਬ ਇਕੱਲੇ ਹੀ ਰਹਿੰਦੇ ਆ, ਜਦੋਂ ਕੰਮ ਤੇ ਜਾਂਦੇ ਆ, ਬਾਪੂ ਜੀ ਆ।
ਠੀਕ ਹੈ।
ਤੇ ਉਹਨਾਂ ਨੂੰ ਤੇ ਊਂ ਨਹੀਂ ਹੁਣ ਦਿਖਦਾ ਭਾਲਦਾ।
ਠੀਕ ਹੈ।
ਤੇ ਚਲੋ ਇਹਨਾਂ ਨੂੰ ਮਾੜਾ ਮੋਟਾ ਗੇਟ ਗਾਟ ਦਾ ਹੋ ਜੂਗਾ ਆਸਰਾ ਤੇ ਚਲੋ ਆਪਣਾ ਬੈਠੇ ਰਿਹਾ ਕਰਨ।
ਠੀਕ ਆ।
ਤੇ ਇਹੋ ਹੀ ਹੁਣ ਘਰ ਦੇ ਹੀ ਆ।
ਠੀਕ ਆ।
ਇਹੋ ਇਕੱਲੇ ਘਰ ਰਹਿੰਦੇ ਆ।
ਠੀਕ ਆ।
ਅੱਗੇ ਬਾਪੂ ਜੀ ਦਾ ਆਸਰਾ ਸੀ। ਹੁਣ ਇਹ ਬਾਪੂ ਜੀ ਫਿਰ ਜ਼ਿਆਦੇ ਮਹੀਨਾ ਹੀ ਹੋ ਗਿਆ ਸੀ ਤੇ ਬਹੁਤ ਜ਼ਿਆਦੇ ਤੰਗ ਸੀ ਤੇ ਫਿਰ ਇਹ 26 ਤਰੀਕ ਨੂੰ ਫਿਰ ਚੜ੍ਹਾਈ ਕਰ ਗਏ ਆ।
ਹੁਣ ਭੋਗ ਦੇ ਉੱਤੇ ਕੋਈ ਸੰਗਤ ਆਉਣੀ ਆ 100-150 ਦੇ ਕਰੀਬ।
ਹਾਂਜੀ, ਹਾਂਜੀ।
ਰਿਸ਼ਤੇਦਾਰ, ਭੈਣ ਭਰਾ। ਹਾਂਜੀ। ਉਹਨਾਂ ਦੇ ਲੰਗਰ ਪਾਣੀ ਦਾ ਫਿਰ ਕੀ ਪ੍ਰਬੰਧ ਆ?
ਲੰਗਰ ਪਾਣੀ ਦਾ ਹੁਣ ਦਾਲ ਫੁਲਕਾ ਹੀ ਕਰਾਂਗੇ, ਹੱਥ ਬਹੁਤ ਤੰਗ ਸੀ। ਅੱਛਾ। ਤੇ ਸਾਰੇ ਬੰਨੇ ਤੁਰੇ ਫਿਰਦੇ ਆ।
ਕੋਈ ਰਿਸ਼ਤੇਦਾਰ ਭੈਣ ਭਰਾ ਵੀ ਨਹੀਂ ਬਾਂਹ ਫੜਦਾ?
ਕੋਈ ਨਹੀਂ, ਕਿਸੇ ਨੇ ਬਾਂਹ ਨਹੀਂ ਫੜੀ।
ਜਿਹੜੇ ਦੂਜੇ ਦੋ ਭਰਾ ਨੇ, ਉਹ ਕੀ ਕਰਦੇ ਆ?
ਉਹ ਵੀ ਇਹੋ ਹੀ ਆਂਹਦੇ ਕਿ ਬਾਪੂ ਨੂੰ ਖਾਂਦਾ ਰਿਹਾ, ਬਾਪੂ ਨੂੰ ਖਾਂਦਾ ਰਿਹਾ ਏ।
ਬਾਪੂ ਕੋਲ ਕੀ ਖਾਣਾ ਸੀ?
ਬਾਪੂ ਕੋਲ ਉਹ ਤੇ 1500 ਰੁਪਈਆ ਉਹਦੀ ਪਿਲਸਣ ਆਉਂਦੀ ਸੀ, ਅੱਛਾ। ਮਹੀਨੇ ਦੀ ਬੁਢੇਪਾ।
ਅੱਛਾ।
ਤੇ ਕੋਈ ਇਸ ਤਰ੍ਹਾਂ ਹੀ ਕੋਈ ਦੇ ਜਾਂਦਾ ਸੀ ਕੋਈ 2000, 3000।
ਅੱਛਾ।
ਉਹ ਵੀ ਇਹੋ, ਤੇ ਇਹ ਇਸੇ ਕਰਕੇ ਨਹੀਂ ਸੀ ਦਿੰਦੇ ਕਿ ਮੈਨੂੰ ਆਖਣਾ, ਲੈ ਇਹਨੂੰ ਵਾਧੂ ਪੈਸੇ ਆਉਂਦੇ। ਵਾਧੂ ਮੈਨੂੰ ਕਿੱਥੋਂ ਆਉਣੇ ਸੀ? ਜੇ ਮੇਰੇ ਕੋਲ ਵਾਧੂ ਪੈਸੇ ਹੁੰਦੇ ਤੇ ਮੈਂ ਗੱਡੀਆਂ 'ਚ ਨਾ ਚੜ੍ਹਿਆ ਫਿਰਦਾ।
ਚੌਥੇ ਵਾਲੇ ਪੈਸੇ ਵੀ ਆਂਹਦੇ ਕੋਈ ਕਮੇਟੀ ਕਮੱਟੀ ਚੁੱਕ ਕੇ ਤੇ
ਹਾਂਜੀ, ਹਾਂਜੀ। ਕਮੇਟੀ ਪਾਈ ਸੀ ਤੇ ਉਹ ਚੁੱਕੀ ਫਿਰ 10,000 ਦੀ ਤੇ ਫਿਰ ਚੌਥਾ ਕੀਤਾ।
ਤੇ ਬਾਪੂ ਜੀ ਦੀ ਚੜ੍ਹਾਈ ਤੋਂ ਬਾਅਦ ਕਿਸੇ ਨੂੰ ਫੋਨ ਕੀਤਾ ਵੀ ਸਾਡੀ ਕੁਛ ਮਦਦ ਕਰੋ ਵੀ ਅਸੀਂ ਮੁਸ਼ਕਲ ਦੇ ਵਿੱਚ ਹਾਂ?
ਹਾਂਜੀ, ਕੀਤਾ ਇਹਨਾਂ ਨੂੰ, ਆਪਣਾ ਬੀਬੀ ਸੰਦੀਪ ਕੌਰ ਨੂੰ ਵੀ ਕੀਤਾ ਵਾ।
ਠੀਕ ਆ।
ਤੇ ਇਹਨਾਂ ਨੇ ਵੀ ਕਿਹਾ ਮਤਲਬ ਕਿ ਸਾਡੇ ਕੋਲ ਆਊਗੀ ਸੇਵਾ ਤੇ ਅਸੀਂ ਤੁਹਾਡੇ ਤੱਕ ਪਹੁੰਚਾਵਾਂਗੇ।
ਠੀਕ ਆ।
ਹਾਂਜੀ।
ਮੇਰੇ ਬਾਰੇ ਕਿਹਨੇ ਦੱਸਿਆ ਤੁਹਾਨੂੰ?
ਤੇ ਤੁਹਾਡੇ ਬਾਰੇ ਸਾਡੇ ਕੋਲ ਨੰਬਰ ਹੈਗਾ ਸੀ।
ਅੱਛਾ।
ਪਹਿਲੋਂ ਦਾ ਕਿਸੇ ਸਿੰਘ ਨੇ ਦੱਸਿਆ ਸੀ।
ਠੀਕ ਆ।
ਤੇ ਇੱਕ ਦੋ ਵਾਰਾਂ ਮਤਲਬ ਗੱਲ ਕੀਤੀ ਆ ਤੇ ਮਤਲਬ ਗੱਲ ਹੋ ਨਹੀਂ ਸਕੀ ਕਲੀਅਰ। ਤੇ ਹੁਣ ਸਾਡੇ ਮਨ 'ਚ ਖਿਆਲ ਆਇਆ ਪਰਮਾਤਮਾ ਵੱਲੋਂ ਹੀ ਵੀ ਉਹਨਾਂ ਨੂੰ, ਭਾਜੀ ਬਲਵਿੰਦਰ ਸਿੰਘ ਹੋਣਾਂ ਨੂੰ ਲਾ ਕੇ ਵੇਖੀਏ ਫੋਨ, ਜੇ ਕੋਈ ਗੱਲਬਾਤ ਆਪਣੇ ਨਾਲ ਕਰਨ ਤੇ। ਹੁਣ ਫਿਰ ਅਸੀਂ ਤੁਹਾਡੇ ਤਾਈਂ ਆਏ ਹਾਂ।
ਸਾਧ ਸੰਗਤ ਜੀ, ਬੜਾ ਵੱਡਾ ਨਾਂ ਸੀ ਸ਼ਹੀਦ ਭਾਈ ਕਸ਼ਮੀਰ ਸਿੰਘ ਦਾ, ਕਿਉਂਕਿ ਇੱਕ ਆਹ ਇਸ਼ਤਿਹਾਰ ਤੁਸੀਂ ਵੇਖ ਰਹੇ ਹੋ, ਇਹਦੇ ਵਿੱਚ ਵੱਡੀਆਂ ਜਥੇਬੰਦੀਆਂ ਦੇ ਯੋਧਿਆਂ ਨੇ ਭੋਗ ਦਾ ਇਸ਼ਤਿਹਾਰ ਦਿੱਤਾ ਸ਼ਹੀਦ ਭਾਈ ਕਸ਼ਮੀਰ ਸਿੰਘ ਦਾ। ਤੇ ਹਾਲਾਤ ਇਹ ਰਹੇ ਕਿ ਬਾਪੂ ਬਹੁਤ ਮੁਸ਼ਕਲ ਜ਼ਿੰਦਗੀ ਜੀ ਕੇ ਗਿਆ, ਆਖਰੀ ਜਿਹੜੇ 2-3 ਸਾਲ ਮੰਜੇ ਤੇ ਕੱਟੇ ਆ। ਤੁਸੀਂ ਉਦੋਂ ਕਿਉਂ ਨਹੀਂ ਫੋਨ ਕੀਤਾ ਸੀ, ਇਲਾਜ ਕਰਾਉਂਦੇ ਬਾਪੂ ਜੀ ਦਾ ਕੋਈ?
ਸਾਡੇ ਖਿਆਲ ਹੀ ਨਹੀਂ ਆਇਆ ਮਨ 'ਚ।
ਚਲੋ ਕੋਈ ਨਹੀਂ, ਸਤਿਗੁਰੂ ਕਿਰਪਾ ਕਰਨਗੇ। ਅੱਜ ਸਾਧ ਸੰਗਤ ਜੀ, ਇਹ ਹਾਲਾਤ ਨੇ ਕਿ ਵੀਰ ਸੁਖਰਾਜ ਸਿੰਘ ਹੁਣ ਇਸ ਗੱਲ ਦੀ ਟੈਨਸ਼ਨ 'ਚ ਆ ਵੀ ਭੋਗ ਤੇ ਖਰਚਾ ਕਿਵੇਂ ਕਰਨਾ ਤੇ ਦਾਲ ਫੁਲਕਾ ਹੀ ਕਰਨਾ। ਐਡੇ ਵੱਡੇ ਸ਼ਹੀਦ ਦੇ ਮਾਤਾ, ਉਹਨਾਂ ਦੇ ਪਿਤਾ ਜੀ ਦਾ ਭੋਗ ਹੋਏ, ਸਰਦਾਰ ਧਰਮ ਸਿੰਘ ਜੀ ਦਾ, ਤੇ ਦਾਲ ਫੁਲਕੇ ਨਾਲ ਵੀ ਮੇਰੇ ਹਿਸਾਬ ਨਾਲ ਉਹ ਵੀ ਇਹਨੂੰ ਮੁਸ਼ਕਲ ਜਾਪਣ ਡਿਆ ਇਸ ਵਕਤ। ਤੇ ਆਓ ਸਾਰੇ ਰਲ ਮਿਲ ਕੇ ਤੇ ਇਹਨਾਂ ਦੀ ਵੀ ਥੋੜ੍ਹੀ ਬਹੁਤੀ ਕਿਤੇ ਜਾਨ ਸੌਖੀ ਕਰੀਏ ਵੀ ਅੱਜ ਵੀ ਕਿੱਲਾ ਇੱਕ ਜ਼ਮੀਨ ਆ, ਉਹਦੇ ਚੋਂ ਕਣਕ ਆ ਗਈ ਤੇ ਉਹ ਖਾ ਲਈ ਵੀ ਚਲੋ ਕਣਕ ਮੁੱਲ ਨਹੀਂ ਲੈਣੀ ਪੈਂਦੀ। ਕੋਈ ਥੋੜ੍ਹੇ ਬਹੁਤੇ ਪੱਠੇ ਬੀਜ ਲਏ ਭਈ ਉਹਦੇ ਵਿੱਚੋਂ ਤੇ ਉਹਦੇ 'ਚ ਦੁੱਧ ਘਰ ਦਾ ਹੋ ਜਾਂਦਾ, ਕੋਈ ਥੋੜ੍ਹਾ ਬਹੁਤਾ ਵੇਚ ਵੀ ਲੈਂਦੇ ਹੋਣੇ ਦੁੱਧ?
ਹਾਂਜੀ।
ਕੋਈ ਕਿੱਲੋ 2 ਕਿੱਲੋ, ਹੈ ਨਾ?
2 ਕਿੱਲੋ, 4 ਕਿੱਲੋ ਜਿੰਨਾ ਵਿਕ ਜੇ, ਕੋਈ ਹਫ਼ਤੇ ਦਾ ਬਣ ਜਾਂਦਾ, 1000 ਬਣ ਜੇ, 1500 ਬਣ ਜੇ।
ਔਖੇ ਸੌਖੇ ਵੇਲੇ ਕਦੇ ਦਵਾਈ ਦਾਰੂ, ਕਿਤੇ ਥੋੜ੍ਹਾ ਬਹੁਤਾ ਖਰਚਾ।
ਇੰਨਾ ਵੀ ਵੰਡ ਲੈ ਆਈਦਾ, ਉਹਨੂੰ ਪਾ ਦਈਦਾ ਥੋੜ੍ਹਾ ਬਹੁਤ, ਚਲੋ।
ਠੀਕ ਹੈ।
ਵੀ ਆਈ ਚਲਾਈ। ਚਲੋ।
ਅੱਜ ਅਸੀਂ ਭਾਈ ਸੁਖਰਾਜ ਸਿੰਘ ਜੀ, ਤੁਹਾਡੀ ਗੱਲ, ਕੋਈ ਐਸੀ ਗੱਲ ਜਿਹੜੀ ਤੁਹਾਡੇ ਮਨ ਦੇ ਵਿੱਚ ਆ ਵੀ ਸੰਗਤ ਪੂਰੀ ਦੁਨੀਆ ਦੀ ਸੁਣ ਰਹੀ ਆ।
ਹਾਂਜੀ।
ਕੋਈ ਵੀਰ ਕਸ਼ਮੀਰ ਸਿੰਘ ਦੇ ਬਾਰੇ, ਉਹਦੇ ਜੀਵਨ ਬਾਰੇ ਕੋਈ ਗੱਲ ਕਰਨੀ ਚਾਹੁੰਦੇ ਹੋ ਤੇ ਜ਼ਰੂਰ ਕਰੋ। ਵੀ ਵੱਡਾ ਯੋਧਾ ਹੋਇਆ ਵਾ, ਵੱਡੇ ਕਾਰਨਾਮੇ ਕੀਤੇ ਸੀ ਉਹਨੇ, 5 ਸਾਲ ਉਹ ਭਗੌੜਾ ਰਿਹਾ।
ਹਾਂਜੀ।
ਤੇ ਕਦੀ ਆਉਂਦਾ ਜਾਂਦਾ ਕਿਤੇ ਖਰਚ ਪੱਠਾ ਕਿਤੇ ਬਾਪੂ ਨੂੰ ਜਾਂ ਤੁਹਾਨੂੰ ਕਿਤੇ ਫੜਾ ਕੇ ਨਹੀਂ ਗਿਆ ਕਦੀ ਵੀ ਆਹ ਲਓ ਫੜੋ?
ਨਹੀਂ, ਉਹਨੇ ਪੈਸਾ ਨਹੀਂ ਘਰ ਦਿੱਤਾ।
ਅੱਛਾ।
ਨਾ।
ਕਦੀ ਪੈਸਾ ਕੋਈ ਨਹੀਂ ਘਰ ਦਿੱਤਾ। ਸਹੀ ਗੱਲ ਆ, ਕਿਉਂਕਿ ਕਮਾਈਆਂ ਕਰਨ ਥੋੜ੍ਹਾ ਉਹ ਤਾਂ ਨਿਕਲੇ ਸੀ, ਉਹ ਤੇ ਨਿਕਲੇ ਸੀਗੇ ਕੁਰਬਾਨੀਆਂ ਕਰਨ।
ਪੈਸਾ ਨਹੀਂ ਦਿੰਦਾ ਘਰ।
ਤੇ ਚਲੋ ਕੋਈ ਨਹੀਂ, ਅੱਜ ਉਹਨਾਂ ਦੀ ਕੁਰਬਾਨੀ ਨੂੰ ਸਲਾਮ ਕਰਦਿਆਂ ਹੋਇਆਂ ਨਕੋਦਰ ਏਰੀਏ ਦੇ ਵਿੱਚੋਂ ਕੁਝ ਸੰਗਤਾਂ ਨੇ ਸਾਨੂੰ ਸੇਵਾ ਭੇਜੀ ਸੀ, NRI ਭੈਣ ਭਰਾਵਾਂ ਨੇ। 20,000 ਰੁਪਈਆ ਅਸੀਂ ਉਹਨਾਂ ਦੀ ਭੇਜੀ ਸੇਵਾ ਚੋਂ, ਤੇ 20,000 ਰੁਪਈਆ ਸਾਨੂੰ ਅੱਜ ਹੀ ਦੇ ਕੇ ਗਏ ਨੇ ਮੋਹਾਲੀ ਤੋਂ ਕੋਈ ਗੁਰਮੁਖ ਪਿਆਰੇ।
ਠੀਕ।
20,000 ਉਹਨਾਂ ਦੀ ਭੇਜੀ ਸੇਵਾ ਦੇ ਵਿੱਚੋਂ ਅੱਜ 40,000 ਰੁਪਈਆ ਅਸੀਂ ਤੁਹਾਡੇ ਸਪੁਰਦ ਕਰ ਰਹੇ ਹਾਂ, ਤਾਂ ਕਿ ਤੁਸੀਂ ਬਾਪੂ ਜੀ ਦਾ ਭੋਗ ਵਧੀਆ ਤਰੀਕੇ ਨਾਲ ਪਾ ਸਕੋ। ਫੇਰ ਵੀ ਕੋਈ ਦਿੱਕਤ ਪਰੇਸ਼ਾਨੀ ਆਵੇ, ਮੇਰਾ ਨੰਬਰ ਤੁਹਾਡੇ ਕੋਲ ਆ।
ਠੀਕ ਹੈ।
ਬੇਝਿਜਕ ਫੋਨ ਕਰ ਦੇਣਾ।
ਠੀਕ।
ਤੇ ਸਤਿਗੁਰੂ ਕਿਰਪਾ ਕਰਨਗੇ, ਅਸੀਂ ਕੋਸ਼ਿਸ਼ ਕਰਾਂਗੇ ਭੋਗ ਤੇ ਸ਼ਾਮਲ ਵੀ ਹੋਣ ਦਾ ਅਸੀਂ ਯਤਨ ਕਰਾਂਗੇ।
ਠੀਕ ਹੈ।
ਤੇ 4 ਤਰੀਕ ਨੂੰ ਭੋਗ ਆ, ਅਸੀਂ ਜ਼ਰੂਰ ਹਾਜ਼ਰ ਹੋਣ ਦੀ ਉੱਥੇ ਕੋਸ਼ਿਸ਼ ਕਰਾਂਗੇ ਤੇ ਵਧੀਆ ਤਰੀਕੇ ਨਾਲ ਜਲ ਪਾਣੀ ਛਕਾਉਣਾ ਲੰਗਰ।
ਠੀਕ ਹੈ ਬਾਈ।
ਕੋਈ ਮੁਸ਼ਕਲ ਆਵੇ, ਇਸ ਤੋਂ ਇਲਾਵਾ ਵੀ ਜੇ ਕੋਈ ਤੁਸੀਂ ਜਿਸ ਤਰ੍ਹਾਂ ਕੋਈ ਰਾਸ਼ਨ ਪਾਣੀ ਜਾਂ ਕਿਸੇ ਚੀਜ਼ ਦੀ ਗੱਲ ਆ, ਉਹ ਸਾਡੇ ਨਾਲ ਜ਼ਰੂਰ ਸਾਂਝੀ ਕਰਿਓ, ਕੋਈ ਮੁਸ਼ਕਲ ਆਈ।
ਠੀਕ ਹੈ।
ਤੇ ਜਿੰਨੇ ਕੁ ਜੋਗੇ ਆ, ਇਹ ਅਸੀਂ ਆਪਣੇ ਕੋਲੋਂ ਕੁਝ ਨਹੀਂ ਦਿੱਤਾ। ਇਹ ਸਭ NRI ਸਾਡੇ ਭੈਣ ਭਰਾ ਸਾਡੇ ਤੇ ਭਰੋਸਾ ਕਰਦੇ ਆ।
ਤੇ ਇਹ
ਪਰਮਾਤਮਾ ਚੜ੍ਹਦੀ ਕਲਾ ਕਰੇ ਇਹਨਾਂ ਦੀ।
ਹਾਂਜੀ, ਹਾਂਜੀ, ਬਸ ਇਹਨਾਂ ਲਈ ਅਰਦਾਸ ਕਰਿਓ ਵੀ ਸਤਿਗੁਰੂ ਇਹਨਾਂ ਦੀਆਂ ਕਮਾਈਆਂ 'ਚ ਬਰਕਤਾਂ ਪਾਉਣ।
ਮਹਾਰਾਜ ਚੜ੍ਹਦੀਆਂ ਕਲਾ ਕਰੇ ਇਹਨਾਂ ਦੀ।
ਤੇ ਬਹੁਤ ਧੰਨਵਾਦ ਨਕੋਦਰ ਵਾਲੇ NRI ਭੈਣ ਭਰਾਵਾਂ ਦਾ, ਜਿਨ੍ਹਾਂ ਦੀ ਇਹ ਭੇਜੀ ਸੇਵਾ ਦੇ ਵਿੱਚੋਂ ਅਸੀਂ ਇਹਨਾਂ ਨੂੰ 20,000 ਤੇ 20,000 ਅਸੀਂ ਮੋਹਾਲੀ ਵਾਲੇ ਗੁਰਮੁਖਾਂ ਪਿਆਰਿਆਂ ਨੇ ਜਿਹੜੇ ਸਾਨੂੰ ਸੇਵਾ ਦੇ ਕੇ ਗਏ ਨੇ, 40,000 ਰੁਪਈਏ ਦੀ ਅੱਜ ਰਕਮ ਜਿਹੜੀ ਆ, ਅੱਜ ਅਸੀਂ ਵੀਰ ਕਸ਼ਮੀਰ ਸਿੰਘ ਜੀ ਦੇ ਆਪਣੇ ਭਰਾਤਾ ਭਾਈ ਸੁਖਰਾਜ ਸਿੰਘ ਦੇ ਸਪੁਰਦ ਕਰ ਰਹੇ ਹਾਂ। ਤੇ ਭਾਈ ਸੁਖਰਾਜ ਸਿੰਘ ਦਾ ਨੰਬਰ ਆ ਜੀ 99155 25994, 9915525994। ਇਸ ਨੰਬਰ ਦੇ ਉੱਤੇ ਸੰਪਰਕ ਜ਼ਰੂਰ ਕਰਿਓ। ਤੁਹਾਡਾ ਇੱਕ ਫੋਨ ਕਾਲ ਕਿਸੇ ਵੇਲੇ ਬੜੀ ਵੱਡੀ ਮੋਰਲ ਸਪੋਰਟ ਦਾ ਕੰਮ ਕਰ ਜਾਂਦਾ ਜੀ। ਤੇ ਵੀਡੀਓ ਨੂੰ ਸ਼ੇਅਰ ਇੰਨਾ ਕਰ ਦਿਓ ਭਈ ਬੜੀਆਂ ਸੰਗਤਾਂ ਨੇ ਜਿਹੜੀਆਂ ਆਪਣੀ ਕਿਰਤ ਕਮਾਈ ਚੋਂ ਦਸਵੰਧ ਕੱਢ ਦਿੰਦੀਆਂ ਨੇ, ਤੇ ਫਿਰ ਉਹਨਾਂ ਨੂੰ ਇਹ ਹੁੰਦਾ ਵੀ ਸਹੀ ਜਗ੍ਹਾ ਤੇ। ਇਹ ਉਹ ਪਰਿਵਾਰ ਨੇ ਭਈ ਜਿਨ੍ਹਾਂ ਦੇ ਜੀਆਂ ਨੇ ਆਪਣੀ ਜਿੰਦ ਜਿਹੜੀ ਆ ਕੌਮ ਦੇ ਲੇਖੇ ਲਾ ਤੀ ਤੇ ਕਿਤੇ 1 ਰੁਪਈਏ ਦਾ ਕਿਤੇ ਕੋਈ ਗਲਤ ਕੰਮ ਨਹੀਂ ਕਰਕੇ ਕਰ ਦਿੱਤਾ। ਤੇ ਹੁਣ ਅਸੀਂ ਆਪਣੇ ਫਰਜ਼ ਪਛਾਣਦੇ ਹੋਈਏ ਤਾਂ ਕਿ ਇਹਨਾਂ ਦੇ ਬੱਚੇ ਬਿਹਤਰ ਪੜ੍ਹਾਈ ਕਰ ਸਕਣ, ਚੰਗੀਆਂ ਸੁੱਖ ਸਹੂਲਤਾਂ ਇਹਨਾਂ ਦੇ ਘਰਾਂ 'ਚ ਵੀ ਹੋਣ, ਤੇ ਇਹ ਬਹੁਤ ਜ਼ਰੂਰੀ ਆ। ਬਹੁਤ ਧੰਨਵਾਦ ਔਰ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ। ਕੋਈ ਹੋਰ ਸੁਖਰਾਜ ਵੀਰ ਕੋਈ ਗੱਲ ਕਰਨੀ ਚਾਹੁੰਦੇ ਹੋ? ਸੰਗਤ ਸਾਰੀ ਸੁਣ ਰਹੀ ਆ, ਪੂਰੀ ਦੁਨੀਆ ਦੀ। ਕਿੰਨੇ ਬੱਚੇ ਦੱਸਿਆ ਤੁਸੀਂ?
ਬੱਚੇ ਬੇਟਾ ਹੀ ਇੱਕੋ ਹੀ।
ਇਹ 1.25 ਲੱਖ ਬੇਟਾ ਹੀ ਆ।
ਹਾਂਜੀ।
ਉਹ ਵਧੀਆ ਅਕੈਡਮੀ 'ਚ ਪੜ੍ਹ ਰਿਹਾ, ਕਹਿੰਦੇ ਵੀ ਬਾਬਾ ਜੀ ਕਰ ਰਹੇ ਨੇ।
ਹਾਂਜੀ, ਹਾਂਜੀ।
ਜੱਬੋਵਾਲ ਵਾਲੇ।
ਜੱਬੋਵਾਲ।
ਫਿਰ ਵੀ ਹੋਰ ਕਿਸੇ ਚੀਜ਼ ਦੀ ਲੋੜ ਪਵੇ ਤੇ ਅਸੀਂ ਹਮੇਸ਼ਾ ਹਾਜ਼ਰ ਹਾਂ।
ਠੀਕ ਹੈ ਵੀਰ ਜੀ।
ਆਹ ਲਓ, ਇਹ ਅੱਜ 40,000 ਰੁਪਈਏ ਦੀ ਭੇਟਾ ਅਸੀਂ ਤੁਹਾਡੇ ਸਪੁਰਦ ਕਰ ਰਹੇ ਹਾਂ।
ਤੇ ਮਹਾਰਾਜ ਪਰਮਾਤਮਾ ਚੜ੍ਹਦੀ ਕਲਾ ਕਰੇ ਤੁਹਾਡੀ ਵੀ, ਉਹਨਾਂ ਵੀਰਾਂ ਦੀ ਵੀ ਚੜ੍ਹਦੀ ਕਲਾ ਕਰੇ, ਤੁਹਾਡੀਆਂ ਵੱਡੀਆਂ ਉਮਰਾਂ ਕਰੇ ਮਹਾਰਾਜ ਪਰਮਾਤਮਾ, ਤੁਹਾਡੀਆਂ ਤਰੱਕੀਆਂ ਬਖਸ਼ੇ ਪਰਮਾਤਮਾ ਮਹਾਰਾਜ ਸੱਚੇ।
ਬਹੁਤ ਧੰਨਵਾਦ ਵੀਰ ਜੀ। ਅਰਦਾਸ ਉਹਨਾਂ ਗੁਰਮੁਖਾਂ ਪਿਆਰਿਆਂ ਲਈ ਜ਼ਰੂਰ ਕਰਿਆ ਕਰੋ ਜਿਹੜੇ ਆਪਣੀ ਕਿਰਤ ਕਮਾਈ ਚੋਂ ਦਸਵੰਧ ਕੱਢ ਕੇ ਸਾਡੇ ਤੇ ਭਰੋਸਾ ਕਰਕੇ ਭੇਜ ਦਿੰਦੇ ਆ।
ਠੀਕ ਹੈ।
ਤੁਸੀਂ ਵੇਖਿਆ ਹੀ ਆ ਪਰਿਵਾਰ, ਅਸੀਂ ਉਹਨਾਂ ਨੂੰ ਕਿਹਾ ਸੀ ਵੀ ਆਪਣੇ ਹੱਥੀਂ ਦੇ ਜਾਓ ਤੇ ਉਹਨਾਂ ਨੇ ਕਿਹਾ, "ਨਹੀਂ ਜੀ, ਸਾਨੂੰ ਤੁਹਾਡੇ ਤੇ ਭਰੋਸਾ।" ਬਸ ਮੇਰਾ ਇਹ ਸੰਗਤਾਂ ਦੇ ਵਿੱਚ ਇਹ ਭਰੋਸਾ ਕਾਇਮ ਰਵੇ, ਮੇਰੇ ਲਈ ਸਭ ਤੋਂ ਵੱਡਾ ਇਨਾਮ ਹੀ ਇਹ ਆ।
ਠੀਕ ਹੈ।
ਤੇ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਇਸੇ ਤਰ੍ਹਾਂ ਹੀ ਆਪਣੀ ਕਿਰਪਾ ਬਣਾਈ ਰੱਖਣ, ਇਹਨਾਂ NRI ਭੈਣ ਭਰਾਵਾਂ ਦਾ ਭਰੋਸਾ ਸਾਨੂੰ ਬਖਸ਼ਣ ਤੇ ਅਸੀਂ ਤੁਹਾਡੇ ਵਰਗੇ ਸ਼ਹੀਦ ਪਰਿਵਾਰਾਂ ਲਈ ਹਮੇਸ਼ਾ ਖੜ੍ਹੇ ਹਾਂ, ਖੜ੍ਹੇ ਰਵਾਂਗੇ।
ਠੀਕ ਹੈ।
ਚਿੰਤਾ ਨਹੀਂ ਕਰਨੀ। ਗਾਂਹ ਤੋਂ ਵੀ ਕੋਈ ਮੁਸ਼ਕਲ ਪ੍ਰੋਬਲਮ ਆਵੇ, ਜੇ ਕੋਈ ਕੰਮਕਾਰ ਕਰ ਸਕਦੇ ਹੋ ਤੇ ਉਹਦੇ ਲਈ ਵੀ ਅਸੀਂ ਤੁਹਾਡਾ ਸਹਿਯੋਗ ਕਰਾਂਗੇ।
ਠੀਕ ਹੈ।
ਜਿਉਂਦੇ ਵਸਦੇ ਰਹੋ ਤੇ ਇਸੇ ਤਰ੍ਹਾਂ ਹੀ ਵਧੀਆ ਤਰੀਕੇ ਨਾਲ ਬਾਪੂ ਜੀ ਦੀ ਅੰਤਮ ਅਰਦਾਸ ਕਰਨੀ ਆ, ਆਈਆਂ ਸੰਗਤਾਂ ਦਾ ਵਧੀਆ ਵਧੀਆ ਜਲ ਪਾਣੀ ਨਾਲ ਜਿਹੜਾ ਵਾ ਸੇਵਾ ਕਰਨੀ ਆ।
ਠੀਕ ਹੈ।
ਤੇ ਹੋਰ ਲੋੜ ਪਏਗੀ ਖਰਚੇ ਦੀ, ਫੇਰ ਆ ਜਾਇਓ।
ਠੀਕ ਹੈ ਵਾਹਿਗੁਰੂ।
ਬਹੁਤ ਧੰਨਵਾਦ ਸਾਧ ਸੰਗਤ ਜੀ, ਬਹੁਤ ਮਿਹਰਬਾਨੀ। ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ। ਪਤਾ ਨਹੀਂ ਕੌਣ ਕਿੱਥੇ ਬੈਠਾ ਜੇ ਸ਼ਹੀਦ ਭਾਈ ਕਸ਼ਮੀਰ ਸਿੰਘ ਜੀ ਦਾ ਕਰੀਬੀ ਸਾਥੀ, ਜਿਹੜਾ ਕਿਤੇ ਇਸ ਪਰਿਵਾਰ ਦੇ ਆਣ ਕੇ ਪਿੱਠ ਤੇ ਹੱਥ ਰੱਖ ਦੇ ਤੇ ਇਹਨਾਂ ਦੀ ਜ਼ਿੰਦਗੀ ਸੁਖਾਲੀ ਹੋ ਜਾਏ। ਬਹੁਤ ਮਿਹਰਬਾਨੀ ਸਾਧ ਸੰਗਤ ਜੀ, ਬਹੁਤ ਧੰਨਵਾਦ। ਹੁਣ ਤੁਹਾਡੇ ਕੋਲ ਇਜਾਜ਼ਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।